ਹਾਂਜੀ ਸਰ, ਕੀ ਮਾਮਲਾ ਕੀ ਹੈ ਸਰ ਜਿਹੜਾ ਆਰੋਪੀ ਫੜਿਆ?
ਇਸ ਤਰ੍ਹਾਂ ਹੈ, ਅਗਸਤ 2023 ਵਿੱਚ ਪਲਵਿੰਦਰ ਸਿੰਘ ਭੈਣੀ ਸਾਲੂ ਤੋਂ ਨੇ, ਇਹਨਾਂ ਦੇ ਘਰ ਬੰਦੇ ਆ ਗਏ ਸੀਗੇ ਤਿੰਨ ਚਾਰ ਔਰ ਉਹਨਾਂ ਨੇ ਆਉਂਦੇ ਹੀ ਕਿਹਾ ਵੀ ਅਸੀਂ ਵਿਜੀਲੈਂਸ ਤੋਂ ਆਏ ਹਾਂ, ਤੁਸੀਂ ਕੋਈ ਜ਼ਮੀਨ ਵੇਚੀ ਹੈ, 18 ਕਿੱਲੇ ਉਹਨਾਂ ਨੇ ਜ਼ਮੀਨ ਵੇਚੀ ਸੀ, ਵੀ ਤੁਹਾਡੀ ਜਿਹੜੀ ਜ਼ਮੀਨ ਵੇਚੀ ਹੈ ਇਹ ਸ਼ਾਮਲਾਟ ਦੇ ਵਿੱਚ ਆਉਂਦੀ ਹੈ, ਤੁਸੀਂ ਗਲਤ ਵੇਚਤੀ ਹੈ। ਉਹਨਾਂ ਨੂੰ ਇੰਨਾ ਡਰਾਤਾ ਵੀ ਅਸੀਂ ਤੁਹਾਡੀ ਇਨਕੁਆਇਰੀ ਚੱਲ ਰਹੀ ਹੈ, ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋ ਜਾਣਾ। ਔਰ ਉਹਨਾਂ ਨੂੰ ਡਰਾ ਕੇ ਉਹਨਾਂ ਨੂੰ ਕਹਿੰਦੇ ਤੁਹਾਡੇ, ਫਿਰ ਦੋ ਜਣੇ ਉੱਤੇ ਬਹਿ ਗਏ, ਬਾਕੀ ਦੋ ਥੱਲੇ ਸੀਗੇ। ਉਹਨਾਂ ਫਿਰ ਗੱਲਾਂ ਬਾਤਾਂ ਕਰਨ ਲੱਗ ਪਏ, ਨੇਗੋਸ਼ੀਏਸ਼ਨ ਕਰਨ ਲੱਗ ਪਏ ਵੀ ਕੋਈ ਗੱਲ ਨਹੀਂ, ਮੈਂ ਆਪਣੇ ਅਫਸਰਾਂ ਨਾਲ ਗੱਲ ਕਰ ਲੈਂਦਾ ਅਤੇ ਤੁਹਾਡਾ 50 ਲੱਖ ਰੁਪਇਆ ਦਿਓ, ਤੁਹਾਡਾ ਅਸੀਂ ਰਫਾ ਦਫਾ ਕਰਾ ਦਿੰਦੇ ਹਾਂ, ਤੁਹਾਡੇ 'ਤੇ ਪਰਚਾ ਨਹੀਂ ਹੋਊਗਾ। ਉਹ ਬੰਦੇ ਡਰ ਗਏ, ਘਬਰਾ ਗਏ, ਉਹਨਾਂ ਨੇ ਫਿਰ 25 ਲੱਖ 'ਚ ਮੰਨ ਗਏ ਵੀ 25 ਲੱਖ ਅਸੀਂ ਦੇ ਦਿਆਂਗੇ। ਔਰ ਉਸ ਤੋਂ ਬਾਅਦ ਉਹਨਾਂ ਨੇ ਉਹਦੇ ਜੇਬ 'ਚੋਂ 27,000 ਰੁਪਈਆ ਵੀ ਕੱਢ ਲਿਆ ਔਰ 15 ਲੱਖ ਦੇ ਚੈੱਕ ਜਿਹੜੇ ਸੀਗੇ ਉਹ ਉਹਨਾਂ ਕੋਲ ਕਟਾ ਲਏ। ਦੋ ਚੈੱਕ ਸੀ 15 ਲੱਖ ਦੇ ਔਰ ਉਹਦੇ 'ਚ ਉਹਨਾਂ ਨੂੰ ਇਹ ਕਹਿ ਦਿੱਤਾ ਵੀ ਤੁਸੀਂ ਪੈਸੇ ਦੇ ਦਿਓਗੇ ਤਾਂ ਤੁਹਾਡੇ ਚੈੱਕ ਤੁਹਾਨੂੰ ਵਾਪਸ ਕਰ ਦਿਆਂਗੇ ਔਰ 10 ਲੱਖ ਰੁਪਇਆ ਜਿਹੜਾ ਤੁਹਾਡਾ ਉਹ ਦੇ ਜਾਓ ਅਤੇ ਤੁਹਾਡਾ 25 ਲੱਖ ਜਿਹੜਾ ਪੂਰਾ ਫਿਰ ਕੈਸ਼ ਹੋ ਜਾਏਗਾ, ਤੁਹਾਨੂੰ ਅਸੀਂ ਫਿਰ ਛੱਡ ਦਿਆਂ, ਤੁਹਾਡੇ 'ਤੇ ਪਰਚਾ ਨਹੀਂ ਹੋਏਗਾ। ਉਹ ਬੰਦੇ ਫਿਰ ਘਬਰਾ ਗਏ। ਫਿਰ ਉਹ ਜਦੋਂ ਸਾਡੇ ਧਿਆਨ 'ਚ ਆਇਆ, ਉਹ ਦੱਸਿਆ ਗਿਆ, ਫਿਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹ ਮੁਕੱਦਮਾ ਦਰਜ ਕੀਤਾ ਗਿਆ ਔਰ ਇਹ ਫਿਰ ਪਾਇਆ ਗਿਆ ਵੀ ਇਹ ਬੰਦੇ ਜਿਹੜੇ ਫੇਕ ਵਿਜੀਲੈਂਸ ਵਾਲੇ ਬਣ ਕੇ ਚਲੇ ਗਏ ਸੀਗੇ ਔਰ ਉਹਨੂੰ ਡਰਾਇਆ ਸੀਗਾ, ਉਹਨਾਂ ਨੂੰ ਫਿਰ ਅਸੀਂ 28 ਤਰੀਕ ਨੂੰ ਦੋ ਦੋਸ਼ੀ ਫੜ ਲਏ ਸੀਗੇ, ਮਨਜੀਤ ਸਿੰਘ ਔਰ ਪਰਮਜੀਤ ਸਿੰਘ। ਔਰ ਇੱਕ ਪਰਮਿੰਦਰ ਸਿੰਘ ਸੀਗਾ ਹੁਸ਼ਿਆਰਪੁਰ ਦਾ, ਉਹ ਜਿਹੜਾ ਉਹ ਵੀ ਹਿਊਮਨ ਰਾਈਟ ਦਾ ਆਪਣੇ ਆਪ ਨੂੰ ਬਣਿਆ ਹੋਇਆ ਸੀਗਾ ਮੈਂਬਰ, ਜਿਹੜਾ ਕਿ ਸੀਨੀਅਰ ਅਫਸਰ ਬਣ ਕੇ ਉੱਥੇ ਪ੍ਰੈਜ਼ੈਂਟ ਕਰ ਰਿਹਾ ਸੀ ਆਪਣੇ ਆਪ ਨੂੰ। ਇਹ ਫੜੇ ਜਾ ਚੁੱਕੇ ਸੀਗੇ ਔਰ ਇਹ ਟਿਲ ਨਾਓ ਇਹ ਜੇਲ੍ਹ 'ਚ ਨੇ, ਇਹਨਾਂ ਦੀ ਜ਼ਮਾਨਤ ਨਹੀਂ ਹੋਈ। ਇੱਕ ਪਿੰਦਰ ਸੋਢੀ ਜਿਹੜਾ ਇਹਨਾਂ ਦਾ ਮਾਸਟਰਮਾਈਂਡ ਸੀਗਾ, ਇਹ ਹਿਊਮਨ ਰਾਈਟ ਦਾ ਵੀ ਬਣਿਆ ਹੋਇਆ ਮੈਂਬਰ, ਇਹ ਇਹਨਾਂ ਦਾ ਮਾਸਟਰਮਾਈਂਡ ਸੀਗਾ ਔਰ ਇਹ ਉਦੋਂ ਤੋਂ ਹੀ ਇਹ ਭੱਜਿਆ ਹੋਇਆ, ਫਰਾਰ ਹੋਇਆ। ਚੱਬੇਵਾਲ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ ਅਤੇ ਉੱਥੋਂ ਘਰੋਂ ਵੀ ਭੱਜਿਆ ਸੀਗਾ ਅਤੇ ਇਹ ਪੀਓ ਬਣ ਚੁੱਕਾ 2024 ਵਿੱਚ, ਜਨਵਰੀ ਵਿੱਚ ਇਹ ਪੀਓ ਪ੍ਰੋਕਲੇਮ ਆਫੈਂਡਰ ਹੀ ਬਣ ਚੁੱਕਾ। ਇੱਕ ਨਾਲ ਇਹਦੇ ਹੋਰ ਦੋਸ਼ੀ ਹੈ ਹਰਦੀਪ ਸਿੰਘ, ਉਹ ਵੀ ਭੱਜਿਆ ਹੋਇਆ। ਇਹ ਫਿਰ ਜਿਹੜਾ ਪਿੰਦਰ ਸੋਢੀ ਹੈ, ਇਹਨੂੰ ਬੜੀ ਵਧੀਆ ਅੱਜ ਅਚੀਵਮੈਂਟ ਹੋਈ ਹੈ ਸਾਡੀ ਵਿਜੀਲੈਂਸ ਬਿਊਰੋ ਦੀ ਔਰ ਇਹਨੂੰ ਅੱਜ ਗ੍ਰਿਫਤਾਰ ਕੀਤਾ ਲੁਧਿਆਣੇ ਤੋਂ ਹੀ, ਸਮਰਾਲਾ ਚੌਂਕ ਦੇ ਲਾਗੇ ਆਪਣਾ ਸੈਕਟਰ 32 ਜਿਹੜਾ ਹੈਗਾ ਉੱਥੋਂ ਪਾਰਕ ਲਾਗਿਓਂ ਇਹ ਆਪਣੀ ਕਾਰ ਦੇ ਵਿੱਚ ਸੀਗਾ। ਇਹਨੂੰ ਭਜਾਉਣ ਲੱਗਾ ਸੀ, ਫਿਰ ਪੁਲਿਸ ਪਾਰਟੀ ਨੇ ਇਹਨੂੰ ਬੜੀ ਮਿਹਨਤ ਨਾਲ ਇਹਨੂੰ ਫੜਿਆ ਔਰ ਇਹਨੂੰ ਗ੍ਰਿਫਤਾਰ ਕਰ ਲਿਆ। ਇਹਦੇ ਕੋਲੋਂ ਇਹਦੀ ਕਾਰ ਦੇ ਵਿੱਚੋਂ ਹੀ ਇਹ ਹਿਊਮਨ ਰਾਈਟ ਵਗੈਰਾ ਦੇ ਲੋਗੋ ਵਗੈਰਾ ਵੀ ਮਿਲੇ ਆ ਔਰ ਇੱਕ UAE ਦੀ ਕਰੰਸੀ ਮਿਲੀ ਹੈ, ਤਿੰਨ ਮੋਬਾਈਲ ਫੋਨ ਮਿਲੇ ਨੇ ਔਰ ਹੁਣ ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ, ਥੋਰਲੀ ਇਹਨੂੰ ਇਨਵੈਸਟੀਗੇਸ਼ਨ ਇਹਦੀ ਕਰਾਂਗੇ।
ਤੇ ਸਰ, ਇੱਦਾਂ ਦੇ ਮਾਮਲੇ ਨੇ ਹੋਰ ਵੀ ਕਿਤੇ ਦਰਜ ਹੋਏ ਆ ਇਹਦੇ ਤੇ ਕਿਤੇ ਵੀ ਪਹਿਲੇ?
ਹਾਂਜੀ, ਇਹ ਬੰਦੇ ਨੇ ਪਹਿਲਾਂ ਵੀ ਮੇਰੇ ਕੋਲ ਆ ਚੁੱਕੇ ਨੇ ਦੋ ਬੰਦੇ, ਉਹਨਾਂ ਕੋਲ ਵੀ ਇਹਨੇ ਕਾਫੀ ਲੱਖਾਂ ਦੀ ਤਾਦਾਦ 'ਚ ਠੱਗੀ ਠੁੱਗੀ ਮਾਰ ਚੁੱਕਾ ਹੈਗਾ। ਅਤੇ ਬਾਕੀ ਹੋਰ ਵੀ ਤੁਹਾਡੇ ਜ਼ਰੀਏ ਦੱਸਣਾ ਚਾਹੁੰਦੇ ਹਾਂ, ਅਗਰ ਹੋਰ ਕਿਸੇ ਨਾਲ ਵੀ ਇਹਨਾਂ ਨੇ ਠੱਗੀ ਠੁੱਗੀ ਮਾਰੀ ਹੈ ਤਾਂ ਸਾਡੇ ਨਾਲ ਆ ਕੇ ਕੰਟੈਕਟ ਕਰਨ। ਬਾਕੀ ਕੱਲ੍ਹ ਨੂੰ ਅਸੀਂ ਅਦਾਲਤ 'ਚ ਪੇਸ਼ ਕਰਾਂਗੇ ਔਰ ਇਹਦਾ ਰਿਮਾਂਡ ਲੈ ਕੇ ਫਿਰ ਥੋਰਲੀ ਇਹਦੀ ਕੋਸ਼ਿਸ਼ ਕਰਾਂਗੇ।
ਸਰ, ਪਤਾ ਲੱਗਾ ਸਰ ਕਿੰਨੀ ਦੇਰ ਤੋਂ ਕਰ ਰਹੇ ਸੀ? ਕਿਉਂਕਿ ਗੱਡੀ 'ਤੇ ਸਟਿੱਕਰ ਵਗੈਰਾ ਵੀ ਲੱਗੇ ਹੋਏ ਸੀ ਇਹਨਾਂ ਦੇ ਜ਼ਿਆਦਾ।
ਹਾਂਜੀ, ਕਾਫੀ ਦੇਰ ਤੋਂ ਇਹ ਲੱਗਾ ਹੋਇਆ, ਕਾਫੀ ਦੇਰ ਤੋਂ ਹੀ ਇਹ ਇਸ ਕੰਮ 'ਚ ਹੈਗਾ। ਬਾਕੀ ਸਾਰੀ ਹੁਣ ਇਨਵੈਸਟੀਗੇਸ਼ਨ ਕਰਾਂਗੇ ਚੰਗੀ ਤਰ੍ਹਾਂ।
ਪਹਿਲਾਂ ਕੋਈ ਟ੍ਰੇਨਿੰਗ ਵਗੈਰਾ ਵੀ ਲਿੱਤੀ ਜਾਂ ਇੱਦਾਂ ਦਾ ਕੁਛ ਜੀ ਇਹਨਾਂ ਨੇ?
ਟ੍ਰੇਨਿੰਗ ਤਾਂ ਇਹਨਾਂ ਨੇ ਬਸ ਇੱਦਾਂ ਹੀ, ਟ੍ਰੇਨਿੰਗ ਤਾਂ ਕੀ ਲੈਣੀ ਇਹਨਾਂ ਨੇ, ਇਹ ਤਾਂ ਬਸ ਇਹ ਬੜੇ ਤੇਜ਼ ਨੇ, ਐਕਟਿਵ ਨੇ।
ਠੀਕ ਹੈ, ਵਿਜੀਲੈਂਸ ਅਫਸਰ ਵਗੈਰਾ ਦੱਸ ਰਹੇ।
ਇਹ ਇਹਨਾਂ ਦੀ ਜਿਹੜੇ ਫਿਜ਼ੀਕ ਹੈਗੀ ਆ ਉਹ ਵੀ ਪੁਲਿਸ ਵਰਗੀ ਲੱਗਦੀ ਹੈ। ਬੰਦਾ ਜਿਹੜਾ ਨੋਰਮਲ ਬੰਦਾ ਹੈਗਾ ਉਹਨੂੰ ਐਂ ਲੱਗਦਾ ਵਾਕਈ ਇਹ ਪੁਲਿਸ ਵਾਲੇ ਹੋਣੇ ਆ। ਇੱਕ ਇਹਨਾਂ ਦੇ ਲੋਗੋ ਹੈਗੇ ਆ, ਉਹ ਵੀ ਲਾਲ ਅਤੇ ਨੀਲੇ ਰੰਗ ਦਾ ਹੁੰਦਾ, ਉਹ ਆਮ ਕਾਰ ਕੂਰ 'ਤੇ ਲਾਇਆ ਹੁੰਦਾ ਅਤੇ ਵੇਖਣ ਨੂੰ ਉਹ ਪੁਲਿਸ ਦਾ ਭੁਲੇਖਾ ਪੈਂਦਾ ਹੈਗਾ। ਇਸੇ ਕਰਕੇ ਇਹ ਲੋਕਾਂ ਨਾਲ ਠੱਗੀਆਂ ਮਾਰ ਰਹੇ ਨੇ ਅਤੇ ਬਾਕੀ ਸਾਡੀ ਕਾਮਯਾਬੀ।
ਅੱਛਾ ਸਰ, ਉਹਨਾਂ ਲੋਕਾਂ ਨੂੰ ਕੀ ਜਾਗਰੂਕ ਕਰਨਾ ਚਾਹੁੰਦੇ ਹੋ ਜਿਹੜੇ ਲੋਕ ਇੱਦਾਂ ਦੇ ਗੁੰਮਰਾਹ ਹੋ ਜਾਂਦੇ ਨੇ ਲੋਕ ਉਹਨਾਂ ਨੂੰ?
ਬਸ ਜੀ, ਇੱਦਾਂ ਦਾ ਤਾਂ ਇਹੀ ਹੈ, ਜੇ ਇੱਦਾਂ ਦਾ ਕੋਈ ਤੁਹਾਡੇ ਨਾਲ ਕੋਈ ਕਰਦਾ ਹੈਗਾ, ਵਿਜੀਲੈਂਸ ਦਾ ਨਾਮ ਕੋਈ ਵਰਤ ਕੇ ਜਾਂ ਕੋਈ ਕਰਦਾ, ਕਿਸੇ ਹੋਰ ਦਾ ਵੀ ਵਰਤਦਾ, ਸਾਡੇ ਧਿਆਨ 'ਚ ਲਿਆਓ, ਪੂਰੀ ਕਾਰਵਾਈ ਕੀਤੀ ਜਾਵੇ।
ਠੀਕ ਹੈ, thank you sir.